ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਵਾਰ-ਵਾਰ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ ਬਾਈ ਹੁਣਾਂ ਦੇ ਤਿੰਨ ਚਾਰ ਸਾਰੇ ਜਾਨਵਰ ਜਿਹੜੇ ਵਿਕਾਊ ਆ। ਕੱਟਾ ਵਾ, ਮੈਂਹ ਤਿਆਰ ਆ, ਇੱਕ ਗਾਂ ਵਾ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਲੈ ਲੈਣੀ ਆਪਾਂ ਵੀਰੇ। ਜਿਹੜਾ ਜਾਨਵਰ ਤੁਹਾਨੂੰ ਜਾਊਗਾ ਜੱਚ, ਉਹਦੇ ਬਾਰੇ ਬਾਈ ਨਿਰਖ ਪਰਖ ਤਸੱਲੀ ਕਰਨਾ ਹੋਊਗਾ ਤੁਹਾਡਾ ਫਰਜ਼, ਕਿਉਂਕਿ ਤੁਹਾਡੀ ਜੇਬ ਚੋਂ ਨਿਕਲਣੇ ਆ ਤੇ ਅਗਲੇ ਨੇ ਬਾਈ ਗਿਣਨੇ ਆ ਚੀਜ਼ ਦੇ ਪੈਸੇ, ਠੀਕ ਆ। ਤੁਸੀਂ ਲੈਣੀ ਆ, ਅਗਲੇ ਨੇ ਵੇਚਣੀ ਆ, ਤੁਹਾਨੂੰ ਜਚੀ ਲੈਣੀ ਆ, ਅਗਲੇ ਨੇ ਆਵਦੀ ਪੁੱਗੀ ਦੇਣੀ ਆ। ਤੁਹਾਡਾ ਦੋਵਾਂ ਧਿਰਾਂ ਦਾ ਮਸਲਾ ਹੋਊਗਾ, ਉਹਦੇ ਵਿੱਚ ਮੇਰਾ ਮਸਲਾ ਹੋਊਗਾ ਸਿਰਫ ਤੁਹਾਨੂੰ ਥਾਂ ਤੇ ਟਿਕਾਣਾ ਦੱਸਣ ਦਾ ਵੀ ਆਹ ਘਰੇ ਆ ਜਾਨਵਰ ਖੜੇ ਆ ਬਾਈ, ਆਹ ਫਲਾਣੇ ਪਿੰਡ ਖੜੇ ਆ ਤੇ ਫਲਾਣੀ ਗਲੀ ਦੇ ਵਿੱਚ ਖੜੇ ਆ, ਫਲਾਣੇ ਗੁਰਦੁਆਰੇ ਕੋਲੇ ਖੜੇ ਆ। ਬਸ ਇੰਨਾ ਕੰਮ ਹੋਊਗਾ ਮੇਰਾ। ਸਾਰੀ ਜਾਣਕਾਰੀ ਆਪਾਂ ਲੈਣੇ ਬਾਈ ਤੋਂ। ਆਓ ਮਿਲਦੇ ਆ ਵੀਰੇ ਨੂੰ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ ਜੀ, ਵਧੀਆ, ਸਭ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਚ ਨਾ?
ਹਾਂਜੀ ਹਾਂਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪ?
ਨਾਮ ਮੇਰਾ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ।
ਹਾਂਜੀ।
ਤੇ ਬਾਪੂ ਦਾ ਨਾਮ?
ਬਾਪੂ ਦਾ ਰਾਮ ਸਿੰਘ ਗਿੱਲ ਜੀ।
ਰਾਮ ਸਿੰਘ ਤੇ ਗਿੱਲ।
ਹਾਂਜੀ
ਅੱਛਾ ਸੁਖਵਿੰਦਰ ਬਾਈ, ਜਾਨਵਰ ਵੇਚਣੇ ਸਾਰੇ ਹੀ ਹੈ?
ਹਾਂਜੀ ਵੀ ਸਾਰੇ ਵਿੱਚ।
ਠੀਕ ਆ। ਆ ਕੱਟਾ, ਮੈਂਹ ਤੇ ਗਾਂ।
ਕੱਟਾ।
ਮੈਂ ਇਸੇ ਦਾ ਹੀ ਕੱਟਾ ਆ ਜਿਹੜਾ?
ਹਾਂਜੀ ਹਾਂਜੀ, ਇਸੇ ਦਾ, ਪਿਛਲੇ ਸੂਏ ਦਾ ਜੀ।
ਇਸੇ ਦਾ ਹੀ ਆ, ਪਿਛਲੇ ਸੂਏ ਦਾ।
ਹਾਂਜੀ।
ਅੱਛਾ ਇਹ ਦੱਸਿਓ ਕਿੰਨਵਾਂ ਸੂਆ ਸੂੰਦੀ ਆ ਮੈਂਹ?
ਇਹ ਤੀਸਰਾ ਸੂਆ ਸੂੰਦੀ ਹੈ ਜੀ।
ਤੀਸਰਾ ਸੂਆ ਸੂਣਾ ਇਹਨੇ ਹੈ।
ਹਾਂਜੀ।
ਦਿਨ ਕਿੰਨੇ ਲੈ ਜੂਗੀ ਹਜੇ?
ਦਿਨ ਪੰਜ ਕੁ ਦਿਨ ਤਾਂ ਮੰਨ ਕੇ ਚਲੋ, ਹਫ਼ਤਾ ਮੰਨ ਕੇ ਚੱਲੋ ਲੈ ਜੀ।
ਠੀਕ ਆ ਵੀਰੇ।
ਹਾਂਜੀ।
ਦੁੱਧ ਕਿੰਨਾ ਦਿੱਤਾ ਤੇ ਕਿੰਨਾ ਦੇ ਜੂਗੀ ਤੇਰੇ ਮੁਤਾਬਕ?
ਦੁੱਧ ਹੀ ਚੌਦਾਂ ਕਿੱਲੋ ਚੋਇਆ ਸੀ ਘਰੇ।
ਠੀਕ ਆ। ਐਤਕੀ ਕੀ ਨਿਮਾਣਾ ਉਹਦੀ ਸਾਂਭੀ?
ਕੰਡੇ ਵਾਲਾ ਸੋਲਾਂ ਕਿੱਲੋ ਦੇ ਦੇ, ਪੰਦਰਾਂ ਦੇ ਦੇ, ਕਿ ਪੱਕਾ ਦੇਊਗੀ, ਕਿਉਂਕਿ ਅਗੇ ਸੇਵਾ ਬਹੁਤ ਕੀਤੀ ਇਹਦੀ।
ਚੰਗੀ ਸਾਂਭ ਕੀਤੀ ਹੋਈ ਆ ਹੈ।
ਹਾਂਜੀ, ਚੰਗੀ ਸਾਂਭ ਕੀਤੀ।
ਠੀਕ ਆ ਵੀਰੇ।
ਹਾਂਜੀ।
ਅੱਛਾ ਟੀਕਾ ਚੰਗਾ ਭਰਾਇਆ ਹੋਇਆ?
ਟੀਕਾ ਚੰਗਾ ਭਰਾਇਆ ਇਹਦੀ।
ਠੀਕ ਠੀਕ ਆ ਬਾਈ।
ਭਲੂਰ ਵਾਲਾ ਗੋਰਾ ਨਹੀਂ, ਉਹਦੇ ਝੋਟੇ ਦਾ ਭਰਵਾਇਆ ਜੀ।
ਹਾਂ ਠੀਕ ਆ ਬਾਈ। ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਖੋਲੀ ਭਰਾ। ਲੈ ਵੀ ਮਿੱਤਰੋ, ਮੈਂ ਇਹਦੀ ਕੁਆਲਿਟੀ ਤੇ ਜਾਤ ਤੁਸੀਂ ਆਪ ਪਰਖ ਕਰਿਓ ਵੀ ਕਿਹੜੇ ਇਲਾਕੇ ਦੀ ਮੈਂਹ ਆ, ਕਿਉਂਕਿ ਮੈਂ ਦੇ।
ਹਰਿਆਣੇ ਸਾਈਡੋਂ ਲਿਆਂਦੀ ਸੀ ਇਹ ਜੀ ਪਿਛਲੇ।
ਠੀਕ ਆ ਵੀਰੇ। ਆਹ ਵੇਖੋ ਬਾਈ ਕਰਮ ਵਾਲੀ ਦੀ ਬਾਡੀ, ਧੌਣ, ਵੇਲ ਬਾਡੀ। ਦੀਪ ਸਿੰਘ ਲੇਵਾ ਤੁਰਦੀ ਬਹੁਤ ਚੰਗਾ ਹਨਾ। ਖੁਰਲੀ ਤੇ ਖੜੀ ਐ ਲੱਗਦੀ ਹੈ ਜਿਵੇਂ ਮੈਂਹ ਛੋਟੀ ਹੁੰਦੀ ਹੈ। ਲੈ ਜੀ ਬਾਹਰ ਨੂੰ ਲੰਮੀ ਤੁਰਦੇ ਮਾੜੀ। ਹਾਂ ਹੁਣ ਪਤਾ ਲੱਗਦਾ ਹੀ ਮੈਂਹ ਹੈਗੀ ਆ। ਲੈ ਬਾਈ ਉਹ ਖੁਰਲੀ ਤੇ ਨਹੀਂ ਪਤਾ ਲੱਗਦਾ, ਖੁਰਲੀ ਤੇ ਐ ਲੱਗਦਾ ਜਿਵੇਂ ਛੋਟੀ ਆ। ਹੂੰ ਨਹੀਂ ਠੀਕ ਆ ਵੀਰੇ ਯਾਰ। ਦਿਨ ਹਜੇ ਹਫਤਾ ਲੈ ਗਈ, ਥੱਲੋਂ ਤਾਂ ਖਿੜ ਜਾਣਾ ਪੂਰੀ ਬਾਈ।
ਖੜਜੂ ਖੜਜੂ ਬਈ।
ਹੂੰ ਦੀਪ ਨਾਈ ਡੇੜਾ ਕੈਮਰਾ ਮਾੜਾ ਲੇਵੇ ਤੇ ਬਾਈ ਵੇਖੀ ਇਹਨੂੰ ਵੀਰੇ, ਥਣ ਵੇਖ ਕਿੱਡਾ ਚੰਗਾ ਮੈਂਹ ਨੂੰ ਯਾਰ ਹਨਾ ਬਾਈ। ਵਾਕਿਆ ਯਾਰ ਥੋੜਾ ਜਿਹਾ ਮਾੜਾ ਜਿਵੇਂ ਆਪਾਂ ਕਹਿ ਦਿੰਦੇ ਯਾਰ ਬਾਈ ਬਾਜ਼ਾਰ ਨੇ ਕੰਮ ਖਰਾਬ ਕਰਤਾ, ਨਹੀਂ ਤਾਂ ਮੈਂਹ ਦਾ ਇਹੋ ਜਿਹੀ ਮੈਂਹ ਕਿੱਥੇ ਲੱਭਦੀ ਪਿੰਡਾਂ ਦੇ ਵਿੱਚ। ਹਾਂ ਆਹ ਵੇਖੋ ਬਾਈ, ਪੰਦਰਾਂ ਕਿਲੋ ਦੁੱਧ ਤਾਂ ਖੁੱਲਾ ਦੇਣਾ ਚਾਹੀਦਾ ਮੈਨੂੰ ਯਾਰ, ਜਿੰਨੀ ਤਿਆਰੀ ਆ ਮੈਂ ਦੀ।
ਹਵਾਨਾ ਬਹੁਤ ਵਧੀਆ ਕੱਢਦਾ ਜੀ।
ਗਾੜੀ ਪਛਾੜੀ ਮਲਾ ਸੂਲ ਤੋਂ ਲੈ ਕੇ ਲੇਵੇ ਦੀ ਲੰਬਾਈ ਚੜਾਈ ਇੱਕੋ ਜਿਹੀ ਆ ਹਨਾ।
ਵਧੀਆ ਬਾਈ।
ਅੱਛਾ ਇਹਦਾ ਰੇਟ ਵੀਰੇ?
ਇਹਦਾ ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਈਆ ਕਰ ਦੇ।
ਇੱਕ ਲੱਖ ਬਿਆਲੀ ਹਜ਼ਾਰ ਰੁਪਏ।
ਹਾਂਜੀ।
ਕੱਟਾਂ ਨਾਲ ਸਰਪ੍ਰਾਈਜ਼ ਦੇ ਦਈਏ ਹੈ
ਕੱਟਾ ਦੇ ਦਿੰਦੇ ਆ, ਜੇ ਕੋਈ ਘਰੇ ਰੱਖਣ ਵਾਲਾ ਸ਼ੌਕੀਨ ਲੈ ਜੂਗਾ ਦੇ ਦਾਂਗੇ, ਨਹੀਂ ਉਹ ਨਹੀਂ ਫੜਾਉਣਾ, ਉਹ ਸਾਂਭ ਲਾਂਗੇ, ਕੋਈ ਚੱਕਰ ਨਹੀਂ।
ਦੋਵੇਂ। ਜੇ ਕੋਈ ਲੈ ਜਾਵੇ ਬੰਦਾ ਮਾਂ ਪੁੱਤ, ਠੀਕ ਆ, ਕੱਟਾ ਮਾਣ ਨਾਲ ਦੇ ਦੇਂਗੇ ਤਾਂ?
ਦੇ ਦਿਆਂਗੇ, ਦੇ ਦਿਆਂਗੇ।
ਠੀਕ ਆ। ਉਹ ਜੇ ਇਹ ਜੋੜਾ ਹੀ ਲੈ ਲਵੇ ਕੋਈ, ਇਹ ਕਿੰਨੇ ਦਾ ਦੇ ਦੇਂਗੇ ਕੱਟੇ ਸਮੇਤ?
ਕੱਟੇ ਦਾ ਮੁੱਲ ਚਾਲੀ ਹਜ਼ਾਰ ਕਰਦੇ ਆ ਜੀ।
ਜ਼ਿਆਦਾ ਯਾਰ,
ਕੋਣੀ ਮਾਨਤਾਨ ਕਰ ਦਿਆਂਗੇ ਜੇ ਕੋਈ ਜੋੜਾ ਲੈ ਜੂਗਾ, ਮੌਕੇ ਤੇ ਕਰ ਲਾਂਗੇ ਮਾਨਤਾਨ।
ਹੈ ਕੱਟਾ ਮੈਂ ਕਰਦਾ ਤੋਲਦੇ ਆ ਫਿਰ ਵੇਖੀ ਜਾਊ, ਨਾ ਤੇਰਾ ਹੱਕ ਤੇ ਨਾ ਮੇਰਾ ਉਹਦਾ।
ਤੋਲ
ਪੱਚੀ ਹਜ਼ਾਰ ਦਾ ਕੱਟਾ ਤੇਰਾ, ਜਦੋਂ ਮਰਜ਼ੀ ਵੇਚ। ਹਾਂ ਹਾਂ ਬਸ।
ਕੋਣੀ ਕਰ ਦਿਆਂਗੇ ਮੌਕੇ ਤੇ ਮਾਨ।
ਤੇ ਇਹ ਤਾਂ ਹੋ ਗਿਆ ਬਾਈ ਜੋੜਾ। ਦੀਪ ਥੱਲੋਂ ਕੱਟਾ ਦਿਖਾਈ ਬਾਈ, ਟੈਸਟੀਕਲ ਦਿਖਾ ਤੇ ਓਕੇ ਜਮਾ ਮਤੋਰੀ ਦੇ ਯਾਰ, ਉਹ ਕੱਢ ਦੇ ਕਿਲਾ ਸ਼ਿਕਵਾ ਵੀ ਯਾਰ ਹਨਾ। ਹਾਂ ਨੱਥ ਵੀ ਫਿਰ ਹੋਣੀ ਮਾਰੀ ਹੈ।
ਨਹੀਂ ਮਾਰੀ ਤਾਂ ਬਹੁਤ ਲੜਾਈ ਨਾ ਤਾਂ ਅੱਜ ਨੰਗਾਈ ਆ, ਕੱਟ ਗਈ ਸੀ।
ਠੀਕ ਹੈ, ਨਵੀਂ ਲਿਆ ਕੇ ਮਾਰੀ ਆ ਤਾਂ ਹੀ ਥੋੜੀ ਜਿਹੀ ਹਲਕਤ ਮਾਰ ਹਨਾ। ਵਧੀਆ ਗੱਲ ਆ ਵੈਸੇ ਯਾਰ ਬਾਈ, ਸਾਹਣ ਨੂੰ ਮਾਰ ਦੇਣੀ ਚਾਹੀਦੀ। ਲਿਆ ਵੀਰੇ ਮੋੜ ਦੇ, ਡਰਦਾ ਥੋੜਾ ਜਿਹਾ ਵਿਚਾਰਾ।
ਨੱਕ ਨੱਥ ਤੇ
ਇੱਕ ਗੱਲ ਆ ਬਾਈ, ਕੱਟੇ ਦੇ ਵਿੱਚ ਇੱਕ ਚੀਜ਼ ਬਹੁਤ ਜ਼ਬਰਦਸਤ ਆ, ਪਰ ਉਹ ਆਪਾਂ ਬੋਲ ਨਹੀਂ ਸਕਦੇ ਵੀਡੀਓ ਦੇ ਵਿੱਚ ਹਨਾ। ਹਾਂ ਨਹੀਂ ਠੀਕ ਆ ਬਾਈ, ਕਰਮਾਂ ਵਾਲੇ ਦੇ ਜਿਉਂਦਾ ਰਹਿ ਬਾਈ, ਲੰਮੀ ਉਮਰ ਕਰੇ ਤੇਰੀ, ਕਿਉਂਕਿ ਪਾਰਖੂ ਬੰਦਾ ਆਪੇ ਪਰਖ ਲੂਗਾ, ਆਪਾਂ ਨੂੰ ਕਹਿਣ ਦੀ ਲੋੜ ਨਹੀਂ। ਅੱਛਾ ਵੀਰੇ, ਇਹ ਆਪਾਂ ਜੋੜੇ ਦਾ ਹੋ ਗਿਆ ਕੰਮ ਫਾਈਨਲ ਹਨਾ।
ਹਾਂ ਬਈ।
ਤੇ ਆ ਜਾ ਦੀ ਗਾਂ ਤੇ ਆ ਜਾ, ਗਾਂ ਵੀ ਵੇਚਣੀ ਆ ਬਾਈਆਂ ਨੇ ਬਾਈ ਆ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਮਹੀਨੇ ਦੀ ਗੱਭ ਆ, ਟੀਕਾ ਭਰਵਾਇਆ ਸੀਗਾ ਤੇ ਲਾ ਲਓ ਛੇ ਮਹੀਨੇ ਹੋ ਗਏ ਹੋਣਗੇ ਪੰਜ ਸੂਈ ਨੂੰ।
ਠੀਕ ਆ, ਠੀਕ ਆ, ਠੀਕ, ਪੰਜ ਛੇ ਮਹੀਨੇ ਹੋ ਗਏ ਸੂਈ ਨੂੰ।
ਤੇ ਤਿਲ ਮੰਨ ਕੇ ਦਵਾਂਗੇ, ਚੌਥੇ ਥਣ ਚੋਂ ਦੁੱਧ ਆਉਂਦਾ, ਬੂੰਦ ਬੂੰਦ ਤਿਲ ਮੰਨ ਕੇ ਦੇਣੀ ਆ ਜੀ।
ਉਹ ਦੁੱਧ ਆਉਂਦਾ ਵਾ ਤੇ ਆਪਾਂ ਤਿਲ ਮੰਨ ਕੇ ਤਿਲ ਹੀ ਰੱਖ ਤੂੰ ਯਾਰ, ਕੰਮ ਫਾਈਨਲ।
ਹਾਂ
ਬਣੀ ਕਿੰਨਾ ਟਾਈਮ ਹੋ ਗਿਆ ਹੁਣ?
ਬਣੀ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਮਹੀਨੇ ਤੋਂ ਵੀ ਉੱਤੇ ਹੋ ਗਿਆ ਹੋਣਾ।
ਮਹੀਨੇ ਤੋਂ ਵੀ ਉੱਤੇ ਜਾਂਦੇ ਫਿਰ ਤਾਂ ਗੱਭ ਹੋ ਗਈ ਹੋਊਗੀ ਨਾ।
ਹਾਂ
ਵਰਗ ਆਪਾਂ ਚਲੋ ਆਏ ਆ ਵੀ ਆਪਾਂ ਵੇਲੀ ਦੇ ਪੈਸੇ ਲਈਏ ਅੱਜ ਹਨਾ। ਹਾਂ ਦੁੱਧ ਕਿੰਨਾ ਚਵਾਉਂਦੀ ਐ ਇਸ ਟਾਈਮ ਬਈ?
ਦੁੱਧ ਅੱਠ ਕਿੱਲੋ,
ਅੱਠ ਕਿਲੋ। ਠੀਕ ਆ ਬਾਈ, ਠੀਕ ਆ ਬਈ, ਠੀਕ ਆ ਬਾਈ। ਨਹੀਂ ਠੀਕ ਆ ਯਾਰ, ਬਾਕੀ ਚੋਣ ਵਾਲੇ ਨੂੰ ਮਾੜੀ ਕੀ ਸੀਲ ਠੰਡੀ ਹੋਊਗੀ ਹਨਾ।
ਸੀਲ ਠੰਡੀ ਆ ਪੂਰੀ।
ਮਾਤਾ ਹੀ ਚੋਂਦੀ ਆਪਣੀ ਤਾਂ, ਕਿ ਤੂੰ ਚਵਾਈ ਕਰ ਦਿੰਦਾ? ਮੈਂ ਠੀਕ ਆ, ਤੂੰ ਵੀ ਮੇਰੇ ਵਰਗਾ ਹੀ ਆ, ਤੂੰ ਕਿਤੇ ਅੱਤੜ ਨਹੀਂ ਤੂੰ ਰੱਖਦਾ, ਇਹ ਗੱਲ ਹੈਗੀ ਮਾਂ। ਹਾਂ ਮੇਰਾ ਹੁੰਦਾ ਗੱਲ ਸਹੀ, ਮੈਂ ਤਾਂ ਆਪ ਇਹ ਗਾਣਾ ਭਰਾਵਾ ਜਿਹੜੀ ਥੱਲੇ ਦੇ ਦੇ ਉਹਦੇ ਤੋਂ ਲੈਣਾ ਕੀ ਆ ਯਾਰ। ਤੇ ਇਹ ਕਿੰਨੇ ਦੀ ਦੇ ਦਈਏ ਉਸਤਾਦ? ਮੁੱਲ ਕਰੀ ਜਾਂਦਾ ਤਿੱਲਾਂ ਵਾਲਾ ਕਰੇ ਨਾ, ਸੱਜਰ ਵਾਲਾ ਮੰਗ ਲਵੇ।
ਬਾਈ ਹਜ਼ਾਰ ਬਾਈ ਹਜ਼ਾਰ ਮੁੱਲ ਕਰਨਾ,
ਦੇਣੀ ਕਿੰਨੇ ਦੀ? ਹਾਂ ਨਾ ਘਾਟੇ ਬਾਟੇ ਠਾਠ ਡੱਪਾ ਬਸ ਠੀਕ ਆ।
ਉੱਨੀ ਦੀ ਦੇ ਦਾਂਗੇ, ਵੀਹ ਦੀ ਦੇ ਦਾਂਗੇ।
ਕੱਲ ਮੈਨੂੰ ਪਤਾ ਪੰਦਰਾਂ ਸੋਲਾਂ ਦੀ ਵੇਚਣ ਨੂੰ ਫਿਰਦਾ, ਜਿੱਥੇ ਜਦੋਂ ਝਾਕ ਕਰਦਾ ਕੋਈ ਨਹੀਂ ਬਣ ਜੂਗੀ ਗੱਲ।
ਨਹੀਂ
ਅੱਛਾ ਨੰਬਰ ਦੇ ਕਰਾ ਦੇ।
ਚੁਰਾਨਵੇਂ ਇੱਕ ਚੁਹੱਤਰ ਛਿਹੱਤਰ ਦੋ ਚੁਤਾਲੀ, ਚੁਰਾਨਵੇਂ ਇੱਕ ਚੁਹੱਤਰ ਛਿਹੱਤਰ ਦੋ ਚੁਤਾਲੀ।
ਹੂੰ ਇੱਕ ਵਾਰੀ ਹੋਰ ਆਉਂਦੇ। ਹੂੰ ਠੀਕ ਆ ਬਈ। ਤੇ ਗੁਰਦੁਆਰੇ ਪਿੰਡ ਦੇ ਵਿੱਚ ਜਿਹੜਾ ਗੁਰਦੁਆਰਾ ਆ ਗਿਆ ਨਾ, ਗੁਰਦੁਆਰਾ ਸਾਹਿਬ, ਹਾਂ ਬਸ ਅੰਦਰਲੇ ਗੁਰਦੁਆਰੇ ਦੇ ਕੋਲੇ ਆ ਕੇ ਬਾਈ ਦਾ ਘਰ ਆ ਵੀਰੇ।
ਅੰਦਰਲਾ ਗੁਰਦੁਆਰੇ ਕੋਲੇ ਘਰ ਆ ਜੀ।
ਆਹ ਲੰਘਦੀ ਆ ਪਈ ਤੇ ਆਹ ਸਾਹਮਣੇ ਆ ਥਾਂ ਖਾਲੀ ਜਿਹਾ ਮਿਲ ਜੂ। ਇਹ ਨਿਸ਼ਾਨੀ ਆ ਰੂੜੀਆਂ ਪਾਥੀਆਂ, ਆਹ ਪਾਥੀਆਂ ਹੀ ਬਹੁਤ ਲੋਪ ਹੋ ਗਈਆਂ ਨਾ, ਸਿਲੰਡਰਾਂ ਨੇ ਪਾਥੀਆਂ ਖਤਮ ਕਰਤੀਆਂ, ਪੈਸੇ ਨੇ ਦੁਨੀਆ ਚਲਾਤੀ, ਬਸ ਸਿਸਟਮ ਬਦਲਦੇ ਜਾਂਦੇ ਹੁਣ। ਤੇ ਗੱਲਾਂ ਬਾਤਾਂ ਲਈ ਨੰਬਰ ਸਕਰੀਨ ਤੇ ਆ, ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ।